ਸੋ ਹਾਂਜੀ, ਪਨੀਰੀ ਦੀ ਜਰਮੀਨੇਸ਼ਨ ਬੜੀ ਸੋਹਣੀ ਆ, ਬਹੁਤ ਸੋਹਣੀ ਹੋਈ ਆ। ਸੋ ਤੁਹਾਡੇ ਸਵਾਲ ਹਨਾ, ਪਹਿਲਾ ਵੀ ਜਿਹੜਾ ਪਾਣੀ ਆ ਦੂਏ ਦਿਨ ਲਾਉਣਾ ਚਾਹੀਦਾ ਬੀਜਣ ਤੋਂ ਕਿ ਨਹੀਂ ਲਾਉਣਾ ਚਾਹੀਦਾ? ਸੋ ਦੂਏ ਦਿਨ ਪਾਣੀ ਬੀਜਣ ਤੋਂ ਨਹੀਂ ਲਾਉਣਾ ਚਾਹੀਦਾ ਜੀ। ਇੱਕ ਦਿਨ ਧੁੱਪ ਲੱਗਣ ਤੋਂ ਬਾਅਦ ਅਗਲੇ ਦਿਨ ਪਾਣੀ ਆ ਜਿਹੜਾ ਉਹ ਲੱਗਣਾ ਚਾਹੀਦਾ, ਤੇ ਉਹ ਤੋਂ ਬਾਅਦ ਇੱਕ ਦਿਨ ਛੱਡ ਕੇ ਪਾਣੀ ਲਾਇਆ ਕਰੋ। ਤੇ ਯੂਰੀਆ ਜਿੱਦਾਂ ਹੁਣ ਆਹ ਏ, ਪਹਿਲਾਂ ਡੀ ਏ ਪੀ ਤੇ ਯੂਰੀਆ ਥੋੜ੍ਹਾ ਥੱਲੇ ਪਾ ਦਿਆ ਕਰੋ, ਤੇ ਜਦੋਂ ਹੁਣ ਦੂਜੀ ਡੋਜ਼ ਪਾਉਣੀ ਹੈ ਇਹਦੀ, ਇਹਨੂੰ ਪਾਣੀ 'ਚ ਭਰ ਕੇ ਪਾਇਓ। ਹਜੇ ਨਿਆਣੀ ਆ, ਸੋ ਮੱਚਣ ਦਾ ਡਰ ਰਹਿੰਦਾ ਜ਼ਿਆਦਾ ਯੂਰੀਆ ਕਈ ਵਾਰੀ ਉਹ ਜੇ। ਸੋ ਉਹ ਤੋਂ ਬਾਅਦ ਜਿੰਨਾ ਵੀ ਯੂਰੀਆ ਉਹ ਫਿਰ ਸ਼ਾਮ ਨੂੰ ਪਾਇਆ ਕਰੋ ਪਾਣੀ ਕੱਢ ਕੇ। ਜਿੱਦਣ ਯੂਰੀਆ ਪਾਉਣਾ ਹੈ ਸੋ ਪਾਣੀ ਲਾ ਦੇਣਾ ਸਵੇਰੇ, ਤੇ ਸ਼ਾਮ ਨੂੰ ਪਾਣੀ ਕੱਢ ਕੇ ਫੇਰ ਯੂਰੀਆ ਤੁਸੀਂ ਨੇ ਪਾਉਣਾ ਹੈ। ਤੇ ਕਿਤੇ ਫੇਰ ਵੀ ਤੁਹਾਡੇ ਜੇ ਦਿਹਾੜੀਆਂ 'ਚ ਪੀਲਾਪਣ ਆਉਂਦਾ, ਜਿੱਦਾਂ ਸ਼ੁਰੂਆਤ ਆ ਜਿੱਥੇ ਆਉਂਦਾ ਏ ਉੱਥੇ ਆਉਂਦਾ ਹੀ ਰਹਿੰਦਾ ਏ। ਸੋ ਪਹਿਲਾਂ ਤੋਂ ਸ਼ੁਰੂ ਤੋਂ ਜਿੱਦਾਂ ਹੁਣ ਆਹ ਪਨੀਰੀ ਆ, ਇੱਥੇ ਜਿੰਕ ਤੇ ਲੋਹਾ ਰਲਾ ਕੇ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਸਾਰਾ ਠੀਕ ਹੋ ਜਾਂਦਾ ਹੈ। ਆ ਪੰਜਾਬ ਨੰਬਰ ਬਣਦੀ ਆ।